ਦੋਸਤੋ, ਚਹਿਲ ਪੀਬੀ ਇਕੱਤੀ ਦਾ ਸਵਾਗਤ ਹੈ ਜੀ। ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ।
ਲਓ ਵੀ ਮਿੱਤਰੋ, ਮੂਹਰੇ ਪ੍ਰੀਤ ਆ ਗਿਆ
ਆਜੋ ਜੀ, ਆਪਾਂ ਕਰਾਉਂਦੇ ਹਾਂ ਤੁਹਾਡੀ ਬਾਬੇ ਨਾਲ ਗੱਲਬਾਤ ਜੀ।
ਤੇ ਸੈਂਟਰ ਗੇਅਰ ਆ ਗਿਆ।
ਸਤਿ ਸ੍ਰੀ ਅਕਾਲ ਬਾਬਾ ਜੀ।
ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ,
ਠੀਕ ਆ ਜੀ।
ਇੱਧਰ ਦੇਖੋ ਜੀ, ਪ੍ਰੀਤ
ਟਾਇਰ ਪਏ ਨੇ ਤਕਰੀਬਨ
ਅੱਠ ਪੁਆਇੰਟ
ਪ੍ਰੀਤ ਟਰੈਕਟਰ ਹੈ ਜੀ।
ਸੱਤਰ ਪਚੱਤਰ ਪੈਸੇ ਚੌਕੜਾ ਤੇ ਗੁੱਡੀਅਰ ਦੇ ਟਾਇਰ
ਪੂਰਾ ਚੰਗਾ ਟਰੈਕਟਰ ਹੈ ਜੀ,
ਨਾ
ਨੇ, ਸੋਲਾਂ ਨੌ
ਚੌਦਾਂ ਮਾਡਲ ਹੈਗਾ,
ਨਾਲ ਦੇ ਟਾਇਰ ਹੈ, ਨਾਲ ਦੇ ਟਾਇਰ ਹੈ,
ਅਠਾਈ ਦੇ ਟਾਇਰ ਤੇ ਨਾਲ ਦੇ ਟਾਇਰ ਨੇ।
ਚੌਦਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ ਜੀ।
ਤੇ ਬਾਪੂ ਜੀ ਲਾਈਟਾਂ ਵਗੈਰਾ ਵੱਡੀਆਂ ਲੱਗੀਆਂ।
ਦੇਖ ਸਕਦੇ ਹੋ,
ਸਾਰਾ ਕੁਝ ਨਾਲ ਦਾ ਜੀ।
ਕਿੰਨੇ ਮਾਡਲ ਆ ਗਿਆ ਬਾਪੂ ਜੀ?
ਚੌਦਾਂ।
ਚੌਦਾਂ ਮਾਡਲ ਆ ਗਿਆ। ਤੇ ਬਾਪੂ ਜੀ ਰੇਟ ਕਿੰਨਾ ਆ ਗਿਆ?
ਤਿੰਨ ਲੱਖ ਪਚਾਸੀ ਹਜ਼ਾਰ ਹੈ।
ਤਿੰਨ ਲੱਖ ਪਚਾਸੀ ਹਜ਼ਾਰ। ਇਹਦਾ ਕਿੰਨਾ ਡਿਸਕਾਊਂਟ ਹੈ ਬਾਪੂ ਜੀ?
ਇਹਦਾ ਦੇ ਦਿਆਂਗੇ ਸਾਢੇ ਤਿੰਨ।
ਸਾਢੇ ਤਿੰਨ ਲੱਖ ਦਾ ਟਰੈਕਟਰ ਬਾਈ ਜੀ ਇਹ ਬਣੂਗਾ ਨੈਟ ਫਿੱਟ।
ਸਾਢੇ ਤਿੰਨ ਦਾ ਬਾਪੂ ਜੀ ਕਹਿੰਦੇ ਦੇ ਦਾਂਗੇ ਟਰੈਕਟਰ ਜੀ। ਦੇਖ ਸਕਦੇ ਹੋ ਪ੍ਰੀਤ
ਹਾਂਜੀ,
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਆ, ਸਾਫ ਸੁਥਰਾ
ਘਰੇ ਹੀ ਚੱਲਿਆ ਆਪਣੇ
ਸੱਠ ਉਣੰਜਾ ਜੀ।
ਜੈਨੂਅਨ ਟਰੈਕਟਰ। ਇਹ ਪੰਜਾਬ ਨੰਬਰ ਹੈ ਬਾਪੂ ਜੀ?
ਨਾ, ਪੰਜਾਬ ਨੰਬਰ ਆਪਣੇ ਹੀ ਨਾ।
ਦੇਖ ਸਕਦੇ ਹੋ, ਪੰਜਾਬ ਨੰਬਰ ਹੈ ਜੀ,
ਤੁਹਾਡੇ ਨਾਲ ਹੈ, ਘਰ ਦਾ
ਹਾਂ, ਘਰ ਦਾ ਹੀ ਹੈ।
ਪਹਿਲੇ ਨਾਮ ਹੈ ਜੀ, ਬਾਪੂ ਦੇ ਨਾਂ ਗਾ।
ਹੀ ਹੈ, ਪੰਜਾਬ ਨੰਬਰ ਹੈ, ਬਾਪੂ ਜੀ ਦੇ ਨਾਂ ਹੈ।
ਹਾਂਜੀ ਹਾਂਜੀ
ਤੇ ਬਾਕੀ ਜੇ ਤੁਸੀਂ ਭਾਈ ਲੋਨ ਵਗੈਰਾ ਕਰਾਉਣਾ ਹੋਇਆ ਉਹ
ਦੇਖ ਸਕਦੇ ਹੋ। ਤੇ ਬਾਕੀ ਸਿਰੇ ਤੁਹਾਨੂੰ ਬਾਪੂ
ਹਾਂਜੀ ਹਾਂਜੀ,
ਵੀ ਹੋ ਜੂਗਾ।
ਦਾ
ਹੋ ਜੂਗਾ ਜੀ, ਹੋ ਜੂਗਾ।
ਹਾਂ, ਤੇ ਮੂਹਰੇ ਆ ਗਿਆ ਇੰਡੋ ਫਾਰਮ ਤੀਹ
ਨੰਬਰ ਵਗੈਰਾ ਦੇਵਾਂਗੇ ਜੀ। ਇੰਡੋ ਫਾਰਮ ਜੀ,
ਬਾਈ ਮਾਡਲ, ਬਾਈ ਮਾਡਲ।
ਪਚਵੰਜਾ, ਦੇਖ ਸਕਦੇ ਹੋ, ਬਾਈ ਮਾਡਲ ਹੈ ਬਾਪੂ ਜੀ।
ਬਾਈ ਮਾਡਲ ਜੀ, ਪੰਜ ਲੱਖ ਚੁਤਾਲੀ ਹਜ਼ਾਰ
ਹਾਂਜੀ,
ਜੇ ਬਾਪੂ ਜੀ ਟਾਇਰਾਂ ਦੀ ਚੌਕੜੇ ਦੀ
ਰੁਪਇਆ ਰੇਟ ਹੈ ਜੀ।
ਉਵੇਂ ਹੀ ਪਿਆ ਜੀ,
ਗੱਲ ਕਰੀਏ,
ਦੇਖ ਸਕਦੇ ਹੋ, ਟਾਇਰ ਬਿਲਕੁਲ ਨਵੇਂ ਹੈ ਜੀ।
ਸਾਰੇ ਉਵੇਂ ਹੀ ਪਿਆ ਜੀ, ਇੱਕ ਨੰਬਰ ਵੀ ਨਹੀਂ ਕਸਿਆ ਦੇਖੋ।
ਠੀਕ ਹੈ ਜੀ, ਚੌਕੜਾ ਟਾਇਰ ਰੁਪਈਆ ਪਏ ਨੇ ਬਾਈ ਜੀ, ਐਮ ਆਰ ਐਫ ਦੇ ਟਾਇਰ ਨੇ, ਸੋਲਾਂ ਨੌ ਅਠਾਈ ਦੇ ਟਾਇਰ, ਸਾਈਡ ਗੇਅਰ ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਹੈ ਤੇ ਫਾਈਬਰ ਦੀ ਹੁੱਕ ਲੱਗੀ ਹੋਈ ਹੈ, ਦੇਖ ਸਕਦੇ ਹੋ ਫੁੱਲ ਟਰੈਕਟਰ ਸਿੰਗਾਰਿਆ ਹੋਇਆ।
ਦੇਖ ਸਕਦੇ ਹੋ, ਟਾਇਰ ਬਿਲਕੁਲ ਨਵੇਂ ਹੈ ਜੀ, ਪੂਰੇ ਚੋਟੀ ਦੇ। ਪੰਜਾਬ ਨੰਬਰ ਹੈ ਜੀ ਇਹ ਵੀ, ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ, ਟੌਪ ਮਾਡਲ ਹੈ ਜੀ। ਛਾਤਰੀ ਛੁਤਰੀ ਲੱਗੀ ਹੋਈ ਹੈ, ਦੇਖ ਸਕਦੇ ਹੋ ਪੂਰੀ ਚੋਟੀ ਦੀ।
ਤੇ ਬਾਪੂ ਜੀ ਕਿੰਨੇ ਮਾਡਲ ਆ ਗਿਆ?
ਬਾਈ ਮਾਡਲ ਹੈ ਜੀ।
ਬਾਈ ਮਾਡਲ, ਪੰਜਾਬ ਨੰਬਰ ਹੈ ਬਾਈ ਜੀ ਇਹ, ਬੁਢਲਾਡੇ ਦਾ ਨੰਬਰ ਹੈ, ਪੰਜਾਬ ਨੰਬਰ।
ਹਾਂਜੀ, ਬੁਢਲਾਡੇ ਦਾ।
ਤੇ ਸਾਫ ਸੁਥਰਾ ਜੈਨੂਅਨ ਟਰੈਕਟਰ ਹੈ ਬਿਲਕੁਲ। ਤੇ ਬਾਪੂ ਜੀ ਇਹਦਾ ਰੇਟ ਕਿੰਨਾ ਹੈ?
ਰੇਟ ਇਹਦਾ ਹੈਗਾ ਪੰਜ ਚੁਤਾਲੀ।
ਪੰਜ ਲੱਖ ਚੁਤਾਲੀ ਹਜ਼ਾਰ ਰੇਟ ਹੈ ਮਿੱਤਰੋ।
ਹਾਂਜੀ,
ਇਹ ਚੋਂ ਕਿੰਨਾ ਡਿਸਕਾਊਂਟ ਕਰਤਾ ਬਾਪੂ ਜੀ?
ਨਾ
ਇਹਦੇ ਦੇ ਦਿਆਂਗੇ ਵੀਹ ਦਾ।
ਪੰਜ ਲੱਖ ਵੀਹ ਹਜ਼ਾਰ ਦਾ ਟਰੈਕਟਰ ਬਾਈ ਜੀ ਨੈਟ ਫਿੱਟ ਬਣੂਗਾ।
ਵੀਹ ਹਜ਼ਾਰ ਰੁਪਏ ਦਾ ਬਾਪੂ ਜੀ ਕਹਿੰਦੇ ਟਰੈਕਟਰ ਦੇ ਦਾਂਗੇ।
ਹਾਂਜੀ ਹਾਂਜੀ,
ਤੇ ਜੇ ਤੁਸੀਂ ਕੋਈ ਲੋਨ ਵਗੈਰਾ ਕਰਾਉਣਾ ਉਹ ਹੱਸ ਕੇ
ਚੌਵੀ ਹਜ਼ਾਰ ਰੁਪਇਆ ਡਿਸਕਾਊਂਟ ਕਰਤਾ ਜੀ। ਜੇ ਲੋਨ ਵਗੈਰਾ ਕਰਾਉਣਾ ਸਿਬਲ ਸਹੀ
ਨਗਦ
ਹੋਊ ਟਰੈਕਟਰ ਤੇ,
ਹੋਵੇ ਜੀ,
ਨਗਦ ਕੈਸ਼ ਦਾ ਟਰੈਕਟਰ।
ਨਗਦ ਕੈਸ਼ ਦਾ ਟਰੈਕਟਰ ਹੈ।
ਬਾਪੂ ਕਹਿੰਦੇ ਤੁਹਾਨੂੰ
ਹਾਂਜੀ ਹਾਂਜੀ,
ਤੇ ਮੂਹਰੇ ਆ ਗਿਆ ਜੀ
ਲੋਨ ਵੀ ਕਰਾ ਕੇ ਦੇਣਾ ਹੈ।
ਅਰਜਨ।
ਨਗਦ ਟਰੈ- ਨਗਦ ਕੈਸ਼ ਦਾ ਟਰੈਕਟਰ ਹੈ, ਅਰਜਨ ਪੰਦਰਾਂ ਮਾਡਲ, ਚਾਰ ਲੱਖ ਚੁਹੱਤਰ ਹਜ਼ਾਰ ਜੀ।
ਅਰਜਨ ਪੰਜ ਸੌ ਪਚਵੰਜਾ, ਦੇਖ ਸਕਦੇ ਹੋ ਤੁਸੀਂ, ਸਾਈਡ ਗੇਅਰ ਆ ਗਿਆ ਇਹ। ਤੇ ਬਾਪੂ ਜੀ ਜੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਤਾਂ ਦੇਖੋ ਰੁਪਈਆ ਪਿਆ,
ਹਾਂਜੀ ਹਾਂਜੀ
ਬਿਲਕੁਲ ਨਵੇਂ ਹੈ ਜੀ ਟਰੈਕਟਰ ਦੇ ਟਾਇਰ,
ਹਾਂਜੀ ਹਾਂਜੀ, ਮਗਰਲੇ ਨਵੇਂ ਵਰਗੀ ਉਹ ਆ, ਬਸ ਚੌਦਾਂ ਵਾਲੇ ਆ।
ਚੌਦਾਂ ਵਾਲੇ ਨੇ, ਮਗਰਲੇ
ਦੇਖ ਸਕਦੇ ਹੋ।
ਹਾਂਜੀ
ਮੰਨ ਲਓ ਵੀ ਉਹ ਹੈਗੇ ਨੇ ਅੱਸੀ ਪਚਾਸੀ ਪੈਸੇ,
ਟਰੈਕਟਰ ਪੂਰਾ ਸਾਫ਼ ਹੈ ਜੀ, ਦੇਖ ਸਕਦੇ ਹੋ,
ਹਾਂਜੀ ਹਾਂਜੀ,
ਅੱਸੀ ਪਚਾਸੀ ਪੈਸੇ ਟਾਇਰ ਨੇ।
ਬਿਲਕੁਲ ਨਵਾਂ ਟਰੈਕਟਰ ਪਿਆ ਜੀ।
ਤੇ ਟਰੈਕਟਰ ਤੁਸੀਂ ਸਾਰੇ ਬੱਬੂ ਨਿਗਾਹ
ਕਿਤੇ ਪੇਂਟ ਨਹੀਂ,
ਹਰਿਆਣਾ ਨੰਬਰ ਹੈ ਜੀ,
ਮਰਵਾ ਦਿਓ, ਕਿਤੇ ਵੀ ਪੇਂਟ ਨਹੀਂ, ਕਿਤੇ
ਕਿਤੇ ਵੀ ਪੇਂਟ ਨਹੀਂ ਨਾ।
ਹਰਿਆਣਾ ਨੰਬਰ ਹੈ, ਰੀਜਨਲ ਟਰੈਕਟਰ ਹੈ ਜੀ।
ਵੀ ਬਾਬਾ ਕਹਿੰਦਾ ਕਿਤੇ ਵੀ ਮਾੜਾ ਜਿਹਾ ਵੀ ਟੱਚ ਨਹੀਂ ਹੈਗਾ, ਮਤਲਬ ਹੀ ਨਹੀਂ
ਦੇਖ ਸਕਦੇ ਹੋ, ਦੇਖ ਸਕਦੇ ਹੋ ਜੀ, ਕਿਤੇ ਭੋਰਾ ਵੀ ਪੇਂਟ ਨਹੀਂ ਜੀ, ਸਾਰਾ ਟਾਇਰ
ਹਾਂ,
ਵੀ ਕਿਤੇ ਟੱਚ ਹੋਵੇ।
ਟੂਰ ਨਵੇਂ ਹੈ ਜੀ, ਟਰੈਕਟਰ ਸਾਰਾ ਰੀਜਨਲ ਹੈ
ਕੋਈ ਕਿਤੇ ਸਾਬਤ ਕਰ।
ਕੋਈ ਜੇ ਸਾਬਤ ਕਰਦੇ ਕਹਿੰਦਾ ਦੇਣਦਾਰ ਐ ਅਸੀਂ।
ਜੀ।
ਤੇ ਬਾਕੀ ਸਿੰਪਲ ਕੱਪੜੇ ਦੀ ਸਬਜ਼ੀ ਹੈ।
ਦੇਖ ਸਕਦੇ ਹੋ ਜੀ,
ਬਾਪੂ ਜੀ ਕਿੰਨੇ ਮਾਡਲ ਆ ਗਿਆ ਇਹ?
ਇਹ ਆ ਗਿਆ ਜੀ ਪੰਦਰਾਂ,
ਪੰਦਰਾਂ ਮਾਡਲ ਆ ਗਿਆ।
ਪੰਦਰਾਂ ਮਾਡਲ ਹੈ ਜੀ,
ਬਾਪੂ ਜੀ ਰੇਟ
ਚਾਰ ਲੱਖ ਚੁਹੱਤਰ ਹਜ਼ਾਰ ਰੁਪਏ।
ਚਾਰ ਲੱਖ ਚੁਹੱਤਰ ਹਜ਼ਾਰ ਰੇਟ।
ਪਚੱਤਰ ਹਜ਼ਾਰ ਰੁਪਿਆ ਰੇਟ ਹੈ।
ਤੇ ਬਾਕੀ ਬਾਪੂ ਜੀ ਮੌਕੇ ਤੇ
ਮੌਕੇ ਤੇ ਬਸ ਇਹੀ ਹੈ ਵੀ ਸਾਢੇ ਚਾਰ ਦਾ ਇਹਦੇ ਦਾ।
ਸਾਢੇ ਚਾਰ ਲੱਖ ਰੁਪਏ ਦਾ ਟਰੈਕਟਰ ਇਹ ਬਣੂਗਾ ਬਾਈ।
ਬਾਪੂ ਕਹਿੰਦਾ ਸਾਢੇ ਚਾਰ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ ਜੀ, ਪੰਦਰਾਂ ਮਾਡਲ ਅਰਜਨ ਪੰਜ ਸੌ ਪਚਵੰਜਾ।
ਤੇ ਬਾਪੂ ਜੀ, ਨਵਾਂ ਜੇ ਕੋਈ ਟਰੈਕਟਰ ਤਾਂ ਤੋਲ ਜਾਂਦਾ ਹੈ, ਪੁਰਾਣਾ ਟਰੈਕਟਰ ਕੱਟ ਲੈਂਦੇ ਹੋ?
ਹਾਂਜੀ ਹਾਂਜੀ।
ਜੇ ਵਿੱਚ ਕੋਈ ਟਰੈਕਟਰ ਹੈਗਾ ਬਾਪੂ ਜੀ ਕਹਿੰਦੇ ਉਹ ਵੀ ਕੱਟ
ਪੁਰਾਣਾ ਟਰੈਕਟਰ ਦੀ ਵੀ ਬਾਪੂ ਜੀ ਡੀਲ ਕਰ ਲੈਂਦੇ ਨੇ।
ਕੱਟ ਲੈਣੀ।
ਲਾਂਗੇ ਜੀ।
ਤੇ ਜੇ ਜੇ ਕਿਸੇ ਨੇ ਮੰਗਵਾਉਣਾ ਹੋਵੇ ਬਾਪੂ ਜੀ ਹੋਰ ਟਰੈਕਟਰ ਕੋਈ ਇਹਨਾਂ ਤੋਂ ਇਲਾਵਾ ਕੋਈ ਮੰਨ ਲਓ, ਉਹ ਵੀ ਲਿਆ ਕੇ ਦੇ ਦਿੰਦੇ ਹੋ?
ਹਾਂਜੀ ਹਾਂਜੀ, ਲਿਆ ਦਿਆਂਗੇ, ਲਿਆ ਲਿਆ ਲਿਆ।
ਠੀਕ ਹੈ ਜੀ। ਤੇ ਉਹ ਵੀ ਟਰੈਕਟਰ ਦੇਖੋ ਤੁਹਾਡੇ ਸਾਹਮਣੇ ਲਿਆ ਕੇ ਦੇ ਦਿੰਦੇ ਆ। ਤੇ ਅਗਲੀ ਵੀਡੀਓ ਨਾਲ ਮਿਲਦੇ ਆ ਬਾਈ ਜੀ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਬਾਕੀ ਸਿਰੇ ਬਾਪੂ ਜੀ ਦਾ ਮੋਬਾਈਲ ਨੰਬਰ ਬੋਲਦੇ ਜੀ। ਆ ਬਾਪੂ ਜੀ, ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਚੁਰਾਨਵੇਂ ਛੇ ਸੌ ਅੜਤਾਲੀ, ਚੁਰਾਨਵੇਂ ਛੇ ਸੌ ਅੜਤਾਲੀ ਤਿਹੱਤਰ ਤਿੰਨ ਸੌ ਸੱਠ,
ਹਾਂਜੀ, ਦੁਬਾਰੇ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਅੜਤਾਲੀ ਤਿਹੱਤਰ ਤਿੰਨ ਸੌ
ਠੀਕ ਹੈ ਜੀ,
ਪੰਜ
ਸੱਠ।
ਠੀਕ ਹੈ ਜੀ। ਇਹ ਬਾਪੂ ਦਾ ਮੋਬਾਈਲ ਨੰਬਰ ਹੈ ਜੀ, ਤੁਸੀਂ ਇਹ ਤੇ ਫੋਨ ਕਰਕੇ ਬਾਪੂ ਨੂੰ ਟਰੈਕਟਰ ਲਿਜਾ ਸਕਦੇ ਹੋ।
ਪੰਜ ਨੌ ਦੀ ਹਨਾ ਬਿੱਟੂ, ਇਹ ਕੱਟੀ ਜਾਊ ਥੋੜੀ ਟਾਈਮ
ਧੰਨਵਾਦ।
ਮਾੜਾ ਮੋਟਾ ਤਾਂ ਕਿਤੇ।